A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਅਸੀਂ ਜੋ ਪਹਿਲਾਂ ਇੱਕ ਵੀਡੀਓ ਪਾਈ ਸੀ, ਜੋ ਸਾਡੀ ਟੀਮ ਦਾ ਮੈਂਬਰ ਹੈ ਆਰ ਕੇ ਕਾਂਗੜਾ, ਜੋ ਕਿ ਸੱਪ ਫੜਨੇ ਦੇ ਵਿੱਚ ਪੂਰਾ ਮਾਹਿਰ ਹੈ। ਸੋ ਕਾਫੀ ਸੱਪ ਫੜੇ ਜਾਂਦੇ ਨੇ ਆਰ ਕੇ ਕਾਂਗੜਾ ਦੇ ਦੁਆਰਾ। ਸੋ ਅੱਜ ਇੱਕ ਹੋਰ ਜੋ ਸੱਪ ਫੜਿਆ, ਤੁਹਾਨੂੰ ਇਹਦੀਆਂ ਤਸਵੀਰਾਂ ਦਿਖਾਉਂਦੇ ਆ, ਜੋ ਪੱਤਰਕਾਰ ਸਰਦਾਰ ਤਰਲੋਚਨ ਸਿੰਘ ਜੀ ਨੇ, ਸੋ ਉਹਨਾਂ ਦੇ ਘਰੋਂ ਇਹ ਸੱਪ ਫੜਿਆ ਗਿਆ ਹੈ ਤੇ ਤੁਹਾਨੂੰ ਦਿਖਾਉਂਦੇ ਆ ਇਹ ਸੱਪ ਦੀਆਂ ਤਸਵੀਰਾਂ ਵੀ ਅਤੇ ਆਪਾਂ ਗੱਲਬਾਤ ਵੀ ਕਰਦੇ ਆਂ ਆਰ ਕੇ ਕਾਂਗੜਾ ਜੀ ਦੇ ਨਾਲ। ਹਾਂਜੀ ਆਰ ਕੇ ਕਾਂਗੜਾ ਜੀ, ਕੀ ਕਹੋਗੇ ਜੀ ਇਹਦੇ ਬਾਰੇ?
ਪਹਿਲਾਂ ਤਾਂ ਜੀ ਧੀਮਾਨ ਸਾਹਿਬ, ਤੁਹਾਡਾ ਬਹੁਤ ਬਹੁਤ thank you, ਸ਼ੁਕਰੀਆ ਜੀ, ਅਤੇ ਸਾਡੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ।
ਜੀ।
ਸੋ ਜੀ ਇਹ ਹੈਗਾ ਜੀ ਕੋਬਰਾ ਜੀ।
ਕੋਬਰਾ।
ਹਾਂਜੀ।
ਇਹ ਫਣ ਚੱਕਿਆ ਹੋਇਆ ਇਹਨੇ
ਇਸ ਟਾਈਮ ਇਹਨੇ ਫਣ ਚੱਕਿਆ ਹੋਇਆ ਜੀ। ਇਸ ਟਾਈਮ ਜੀ ਇਹਨੇ ਫਣ ਤਾਂ ਚੱਕਿਆ ਹੋਇਆ ਜੀ ਤਾਂ ਕਿ ਇਹ ਕਹਿੰਦਾ ਵੀ ਮੈਨੂੰ ਇਕੱਲੇ ਨੂੰ ਛੱਡ ਦਿਓ।
ਹਾਂਜੀ ਓਕੇ।
ਇਸ ਟਾਈਮ ਵੀ ਮੈਂ ਤੁਹਾਡਾ ਨੁਕਸਾਨ ਕਰ ਸਕਦਾ।
ਜੀ।
ਇਹਦਾ ਫਣ ਚੱਕਣ ਦਾ ਮਤਲਬ ਹੀ ਇਹੀ ਹੁੰਦਾ ਹੈ ਜੀ।
ਓਕੇ, ਕਿੱਥੋਂ ਫੜ ਕੇ ਲਿਆਏ ਤੁਸੀਂ?
ਇਹ ਆਪਣੇ ਪੱਤਰਕਾਰ ਨੇ ਤਰਲੋਚਨ ਜੀ।
ਹਾਂਜੀ।
ਉਹਦੇ ਆਪਣਾ ਉਹਦੇ ਸਾਹਮਣੇ, ਤਨਵੀਰ ਰੋਡ ਦੇ ਸਾਹਮਣੇ।
ਬਿਲਕੁਲ ਜੀ।
ਉਹਨਾਂ ਦੇ ਘਰ ਤੋਂ।
ਉਹਨਾਂ ਦੇ ਘਰੋਂ।
ਹਾਂਜੀ ਹਾਂਜੀ। ਹਾਂਜੀ।
ਤੁਹਾਨੂੰ ਫੋਨ ਆਇਆ ਸੀ?
ਹਾਂਜੀ, ਮੈਨੂੰ ਫੋਨ ਆਇਆ ਸੀਗਾ ਜੀ ਉਹਨਾਂ ਦਾ।
ਜੀ।
ਹਾਂਜੀ, ਤਾਂ ਫਿਰ ਜਾ ਕੇ ਦੇਖਿਆ, ਕਿਉਂਕਿ ਪਹਿਲਾਂ ਤਾਂ ਮੈਨੂੰ ਇਹ ਲੱਗਿਆ, ਕਿਉਂਕਿ ਰਾਤ ਦਾ ਟਾਈਮ ਹੈ, ਮੈਂ ਕਿਹਾ ਸ਼ਾਇਦ ਵੀ ਕੋਮਨ ਕਰੈਤ ਹੋ ਸਕਦਾ, ਕਿਉਂਕਿ ਰਾਤ ਨੂੰ ਕੋਮਨ ਕਰੈਤ ਜ਼ਿਆਦਾ ਨਿਕਲਦਾ।
ਓਕੇ।
ਇਹ ਮੇਰੀ ਲਾਈਫ ਦਾ ਪਹਿਲਾ ਚਾਂਸ ਹੈ ਕਿ ਮੈਨੂੰ ਰਾਤ ਨੂੰ ਇਹ ਕੋਬਰਾ ਮਿਲਿਆ।
ਓਕੇ।
ਮੈਂ ਅੱਜ ਹੈਰਾਨ ਹੋ ਗਿਆ।
ਪਹਿਲੀ ਵਾਰੀ ਰਾਤ ਨੂੰ?
ਹਾਂਜੀ ਹਾਂਜੀ, ਇਹਨੇ ਜੀ ਤਕਰੀਬਨ ਤਕਰੀਬਨ ਤਾਂ ਮੈਂ ਰਾਤ ਨੂੰ ਜਿੰਨੇ ਵੀ ਸੱਪ ਰੈਸਕਿਊ ਕਰੇ ਆ ਜੀ, ਉਹ ਸਾਰੇ ਕੋਮਨ ਕਰੈਤ ਕਰੇ, ਕਿਉਂਕਿ ਉਹ ਕੋਮਨ ਕਰੈਤ ਉਹ ਸੱਪ ਰਾਤ ਦਾ ਹੈ।
ਓਕੇ।
ਇਹ ਸੱਪ ਰਾਤ ਦਾ ਨਹੀਂ ਹੈਗਾ।
ਹਾਂ।
ਇਹ ਸੱਪ ਦਿਨ ਦਾ ਸੱਪ ਹੈ।
ਓਕੇ।
ਇਹ ਪਤਾ ਨਹੀਂ ਹੈ ਹੁਣ ਕਿੱਦਾਂ ਕਿਸੇ ਖਾਣ ਦੇ ਚੱਕਰ ਦੇ ਵਿੱਚ ਜਾਂ ਕਿਸੇ ਚੂਹੇ ਦੇ ਚੱਕਰ 'ਚ ਐਦਾਂ ਇਹ ਉਹਦੇ ਮਗਰ ਉਹਨਾਂ ਦੇ ਘਰ ਜਾ ਕੇ ਇਹ ਚਲੇ ਵੜ ਗਿਆ।
ਜੀ ਓਕੇ, ਇਹ ਵੀ ਖਤਰਨਾਕ ਹੁੰਦਾ ਹੈ?
ਇਹ ਪੂਰਾ ਖਤਰਨਾਕ ਹੈ ਜੀ।
ਜੀ।
ਇਹਦੇ ਨਾਲੋਂ ਜ਼ਿਆਦਾ ਖਤਰਨਾਕ ਉਹੀ ਹੈ ਕੋ- ਉਹ ਕਾਮਨ ਕਰੈਤ ਜਿਹੜਾ ਰਾਤ ਨੂੰ ਨਿਕਲਦਾ।
ਅੱਛਾ।
ਉਹ ਸੁੱਤੇ ਪਏ ਨੂੰ ਕੱਟ ਲੈਂਦਾ।
ਉਹ ਸੁੱਤੇ ਪਏ ਨੂੰ ਉਹਦੀ ਚੁੰਡੀ ਜੀ ਉਹ ਵੱਢੀ ਜਾਂਦੀ
ਬਸ ਜੀ ਬਸ ਬਸ, ਇਹਦਾ ਤਾਂ ਪਤਾ ਵੀ ਲੱਗ ਜਾਂਦਾ ਜੀ।
ਇਹਦਾ ਪਤਾ ਲੱਗ ਜਾਂਦਾ।
ਹਾਂ, ਉਹਦਾ ਜ਼ਹਿਰ ਹੌਲੀ ਹੌਲੀ ਚੜਦਾ।
ਹਾਂ।
ਇਹਦਾ ਯਾਨੀ ਕਿ ਥੋੜਾ ਜਿਹਾ ਅੱਧੇ ਅੱਧੇ ਕੁ ਘੰਟੇ ਤੱਕ ਅਸਰ ਦਿਖਾਣਾ ਸ਼ੁਰੂ ਕਰ ਦਿੰਦਾ।
ਓਕੇ।
ਹਾਂ, ਨਿਊਰੋਟੌਕਸਿਕ ਚ ਜ਼ਹਿਰ ਹੁੰਦਾ ਜੀ।
ਓਕੇ।
ਹਾਂਜੀ, ਨਿਊਰੋਟੌਕਸਿਕ ਹੁੰਦਾ ਇਹ 'ਚ ਜ਼ਹਿਰ ਜੀ, ਜਿਹੜਾ ਕਿ ਖੂਨ ਦੇ ਕਲੋਟ ਬਣਾ ਦਿੰਦਾ।
ਹੂੰ ਅੱਛਾ।
ਹਾਂਜੀ।
ਛੇਤੀ ਚੜ ਜਾਂਦਾ।
ਹਾਂਜੀ ਹਾਂਜੀ, ਉਹ ਮੈਨੂੰ ਪੁੱਛਣ ਲੱਗੇ, ਕਹਿੰਦੇ ਜੀ ਪੈਸੇ ਕਿੰਨੇ? ਮੈਂ ਕਿਹਾ ਜੀ ਪਹਿਲਾਂ ਸੇਫਟੀ ਜ਼ਰੂਰੀ ਹੈ।
ਹਾਂ।
ਪੈਸੇ ਦੀ ਗੱਲ ਤੁਹਾਡੇ ਕੋਲ ਉੱਥੇ ਆ ਕੇ ਕਰਾਂਗੇ ਜਿਹੜੀ ਕਰਨੀ, ਤੁਸੀਂ ਜੋ ਮਰਜ਼ੀ ਦੇ ਦਿਓ, ਜੋ ਤੁਹਾਡੀ ਸ਼ਰਧਾ ਹੋਈ, ਪਰ ਪਹਿਲਾਂ ਸੇਫਟੀ ਜ਼ਰੂਰੀ ਆ।
ਬਿਲਕੁਲ।
ਜਦੋਂ ਜਾ ਕੇ ਦੇਖਿਆ ਨਾ, ਜਦੋਂ ਆਵਾਜ਼ਾਂ ਜੀ ਕੱਢੀਆਂ, ਮੈਂ ਕਿਹਾ ਯਾਰ ਕੋਮਨ ਕਰੈਤ ਨਹੀਂ ਹੈਗਾ ਇਹ ਤਾਂ, ਮੈਂ ਕਿਹਾ ਵੀ ਦੂਆ ਹੈ, ਨਾਗ ਹੈ ਤਾਂ।
ਅੱਛਾ।
ਪੰਜਾਬੀ ਚ ਨਾਗ ਕਹਿੰਦੇ ਆ।
ਹੂੰ।
ਉਹ ਕਈ ਕਈ ਲੋਕਾਂ ਨੇ ਆਪਣੇ ਆਪਣੇ ਨਾਮ ਦੱਸੇ, ਕੋਈ ਪਦਮ ਕਹਿੰਦਾ ਹਨਾ ਜੀ, ਕੋਈ ਕੁਛ ਕਹਿੰਦਾ।
ਪਿਓਰ ਪ੍ਰੋਪਰ ਅੰਗਰੇਜ਼ੀ ਦੇ ਇਹਨੂੰ ਨਾਜਾ ਨਾਜਾ ਕਹਿੰਦੇ ਆ।
ਓਕੇ, ਫਿਰ ਹੁਣ ਇਹਨੂੰ ਛੱਡਣ ਦਾ ਕੀ ਪ੍ਰੋਗਰਾਮ ਹੈ?
ਇਹਨੂੰ ਹੁਣ ਜੀ ਛੱਡਾਂਗੇ ਜੀ ਆਪਾਂ, ਰੈ- ਇਹਨੂੰ ਆਪਾਂ ਰੈਸਕਿਊ ਕਰ ਲਿਆ, ਹੁਣ ਇਹਨੂੰ ਕਰ ਦੇਣਾ ਆਪਾਂ ਨੇ ਰਿਲੀਜ਼ ਜਾ ਕੇ।
ਜੀ।
ਰਿਲੀਜ਼ ਕਰਾਂਗੇ ਇਹਨੂੰ ਨਦੀ ਦੇ ਵਿੱਚ, ਜਿੱਥੇ ਕਿ ਇਹਨੂੰ ਦਾਣਾ ਪਾਣੀ ਵੀ ਚੰਗੀ ਤਰ੍ਹਾਂ ਮਿਲਦਾ ਰਹੇ ਤੇ ਇਹਨੂੰ ਕਿਸੇ ਤੋਂ ਇਹਨੂੰ ਨਾ ਕਿਸੇ ਤੋਂ ਖਤਰਾ ਹੋਵੇ ਤੇ ਬੰਦੇ ਨੂੰ ਵੀ ਇਹ ਤੋਂ ਖਤਰਾ ਨਾ ਹੋਵੇ।
ਓਕੇ। ਜਿੰਨੇ ਵੀ ਜਾਨਵਰ ਤੁਸੀਂ ਫੜਦੇ ਆ, ਉਹਨਾਂ ਨੂੰ ਇਸ ਤਰ੍ਹਾਂ ਹੀ ਛੱਡਿਆ ਹੁੰਦਾ?
ਹਾਂਜੀ ਹਾਂਜੀ, ਨਦੀ 'ਚ ਜਿਸ ਤਰ੍ਹਾਂ ਜੀ ਕਿਤੇ ਪਾਣੀ ਚੱਲਦਾ, ਪਾਣੀ ਦਾ ਸਰੋਤ ਨੇੜੇ ਤੇੜੇ ਹੋਵੇ, ਉੱਥੇ ਛੱਡ ਦਈਦਾ ਜੀ। ਕਿਤੇ ਖਾਣ ਖੂਣ ਨੂੰ ਮਿਲਦਾ ਰਹੇ, ਉੱਥੇ ਛੱਡ ਦਈਦਾ ਜੀ। ਬਾਕੀ ਧਰਤੀ ਇਹਨਾਂ ਦੀ ਹੈ ਜੀ।
ਧਰਤੀ ਇਹਨਾਂ ਦੀ।
ਧਰਤੀ ਵੀ ਇਹਨਾਂ ਦੀ ਹੈ ਜੀ। ਆਪਾਂ ਹੈ ਨਾ ਜੀ ਕਿਤੇ ਆਪਾਂ ਇਹਨਾਂ ਨੂੰ ਕਿੱਥੇ ਉਹ ਕਰ ਦਈਏ।
ਹੂੰ।
ਸੋ ਇਹ ਹੈ ਜੀ, ਸੋ ਅਵੇਅਰਨੈਸ ਬਸ ਇਹੀ ਹੈ ਵੀ ਹੁਣ ਉਹਨਾਂ ਨੇ ਡੰਡੇ ਚੱਕੇ ਵੇ ਤੇ ਚਲੋ ਉਹਨਾਂ ਨੇ ਮਾਰਿਆ ਨਹੀਂ। ਇੱਕ ਮਾਰਨ ਦਾ ਆਪਾਂ ਕਾਰਨ ਦੱਸ ਦਈਏ, ਇਹਨੂੰ ਘਰ 'ਚ ਕਦੇ ਵੀ ਸੱਪ ਤੁਹਾਡੇ ਵੜ ਜਾਵੇ, ਇਹਨੂੰ ਕਦੇ ਮਾਰਨ ਦੀ ਕੋਸ਼ਿਸ਼ ਨਾ ਕਰਿਓ ਜੀ।
ਹੂੰ।
ਕਿਉਂਕਿ ਜਦੋਂ ਆਪਾਂ ਇਹਨੂੰ ਮਾਰਤਾ ਨਾ, ਇਹ ਇੱਕ ਕਲੋਰੋਫਾਰਮ ਛੱਡ ਦਿੰਦਾ। ਕਲੋਰੋਫਾਰਮ ਮੀਨਸ ਜਿੱਦਾਂ ਆਪਾਂ ਪਰਫਿਊਮ ਲਗਾਉਂਦੇ ਆ, ਉੱਦਾਂ ਇਹ ਇੱਕ ਨਾ ਕਲੋਰੋਫਾਰਮ ਛੱਡ ਦਿੰਦਾ ਪੋਟੀ ਰਾਹੀਂ, ਤਾਂ ਉਹ ਜਿਹੜਾ ਕਲੋਰੋਫਾਰਮ ਹੈ ਉਹ ਫੈਲ ਜਾਂਦਾ ਉਸ ਜਗ੍ਹਾ ਦੇ ਵਿੱਚ ਜਿੱਥੇ ਇਹਨੂੰ ਤੁਸੀਂ ਮਾਰਿਆ ਵਾ।
ਅੱਛਾ।
ਫਿਰ ਆਪਾਂ ਕਈ ਬੰਦੇ ਕਹਿੰਦੇ ਨੇ ਸਾਡੇ ਘਰ ਸੱਪ ਨਿਕਲੀ ਜਾਂਦੇ, ਸੱਪ ਨਿਕਲੀ ਜਾਂਦੇ ਆ।
ਹਾਂ।
ਉਹ ਵਜ੍ਹਾ ਇਹੀ ਹੁੰਦੀ ਆ, ਕਿਉਂਕਿ ਉਹ ਜਿਹੜਾ ਕਲੋਰੋਫਾਰਮ ਹੈ, ਇਹ ਜਿਹੜੇ ਸੱਪ ਹੈ ਇਹਨਾਂ ਨੂੰ ਇਹ ਸਮੈਲ ਆਉਂਦੀ ਉਹਦੀ, ਫਿਰ ਉਹਦੀ ਉਹਨਾਂ ਨੇ ਸੱਪਾਂ ਨੇ ਉੱਥੇ ਆ ਕੇ ਬੜੀ ਹੋ ਜਾਣਾ, ਬਾਰ-ਬਾਰ ਬਾਰ-ਬਾਰ ਬੜੀ ਜਾਣਾ ਆ ਕੇ ਉਹਦੀ ਸਮੈਲ ਦੇ ਵਿੱਚ।
ਹੋਰ ਆਈ ਜਾਣੇ ਆ।
ਹਾਂਜੀ, ਸਮੈਲ ਦੇ ਵਿੱਚ। ਇਸ ਕਰਕੇ ਤੁਸੀਂ ਇਹ ਪਹਿਲੀ ਗੱਲ ਤਾਂ ਮਾਰੋ ਹੀ ਨਾ, ਜੇ ਜ਼ਿਆਦਾ ਖਤਰਾ ਮਾਰਨਾ ਨੂੰ ਡੰਡੇ ਨਾਲ ਕੱਢ ਕੇ ਲੈ ਜਾਓ, ਬਾਹਰ ਮਾਰ ਦਿਓ।
ਓਕੇ।
ਪਹਿਲੀ ਗੱਲ ਤਾਂ ਮਾਰੋ ਹੀ ਨਾ, ਆਪਾਂ ਇਹੀ ਗੱਲ ਕਹਾਂਗੇ ਮਾਰੋ ਨਾ।
ਹੂੰ।
ਇਹ ਚੀਜ਼ ਹੈ।
ਓਕੇ, ਸੋ ਜਿਵੇਂ ਕਿ ਅੱਜ ਕੱਲ ਬਰਸਾਤਾਂ ਚੱਲ ਰਹੀਆਂ ਨੇ, ਕਾਫੀ ਇਹ ਨਿਕਲ ਰਹੇ ਹੋਣੇ ਆ।
ਹਾਂਜੀ, ਹਾਂਜੀ, ਹਾਂਜੀ।
ਤੇ ਆਪਣਾ ਨੰਬਰ ਫੇਰ ਮੈਂਸ਼ਨ ਕਰ ਦਿਓ ਇੱਕ ਵਾਰੀ ਫੇਰ।
ਹਾਂਜੀ, ਪਚਾਨਵੇਂ ਨੌ ਬਾਈ ਸੱਠ ਇੱਕ ਸੌ ਪਚਵੰਜਾ।
ਹੂੰ।
ਹੈ ਨਾ ਜੀ। ਬਾਕੀ ਤੁਸੀਂ ਧੀਮਾਨ ਸਾਹਿਬ ਨੂੰ ਵੀ ਕਾਲ ਕਰ ਸਕਦੇ ਆ ਮੇਰੇ ਕੋਲ ਤੱਕ ਪਹੁੰਚਣ ਲਈ।
ਜੀ।
ਹਾਂ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਸਫਾਈ ਰੱਖੋ ਘਰ ਦੇ ਵਿੱਚ, ਤਾਂ ਕਿ ਤੁਹਾਡੇ ਘਰ ਵਿੱਚ ਚੂਹੇ ਚਾਹੇ ਨਾ ਵੜ ਸਕਣ, ਕਿਉਂਕਿ ਇਹਨੂੰ ਜ਼ਿਆਦਾਤਰ ਇਹਦਾ ਜਿੰਨਾ ਪਸੰਦੀਦਾ ਭੋਜਨ ਇਹਦਾ ਚੂਹਾ ਹੈ ਜੀ। ਜਿਹਦੇ ਘਰ ਚੂਹਾ ਹੋਊਗਾ ਇਹਨੇ ਵੜਨਾ ਹੀ ਵੜਨਾ ਜਾ ਕੇ ਬਰਸਾਤਾਂ ਦੇ ਵਿੱਚ।
ਜੀ।
ਹਾਂਜੀ, ਸਫਾਈ ਜ਼ਿਆਦਾ ਰੱਖੋ ਘਰ ਦੇ ਵਿੱਚ।
ਠੀਕ ਹੈ।
ਬਸ ਜੀ, ਹਾਂ, ਜ਼ਿਆਦਾ ਫਿਰ ਤਾਂ ਸਫਾਈ ਉਹ ਹੈ।
ਠੀਕ ਹੈ।
ਤਾਂ ਕਿ ਇਹਨੂੰ ਕਿਤੇ ਇਹਨੂੰ ਮਾਰੋ ਨਾ ਜ਼ਿਆਦਾਤਰ।
ਚਲੋ, ਕਿਸੇ ਦੀ ਜਾਨ ਬਚ ਗਈ, ਠੀਕ ਹੈ।
ਬਿਲਕੁਲ ਜੀ, ਇਹਦੀ ਵੀ ਬਚ ਗਈ ਜੀ, ਉਹਨਾਂ ਦੀ ਵੀ।
ਇਹਦੀ ਵੀ ਬਚ ਗਈ, ਉਹਨਾਂ ਦੀ ਵੀ ਬਚ ਗਈ।
ਬਿਲਕੁਲ ਜੀ।
ਸੋ ਇਹਨੂੰ ਹੁਣ ਠੀਕ ਹੈ ਜੀ, release ਕਰ
ਆਪਾਂ ਹੁਣ ਰਿਲੀਜ਼ ਕਰ ਦੇਣਾ। ਹਾਂਜੀ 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 ਹਾਂਜੀ, ਠੀਕ ਹੈ ਜੀ, ਸ਼ੁਕਰੀਆ, ਧੰਨਵਾਦ ਧੀਮਾਨ ਸਾਹਿਬ।
ਸ਼ੁਕਰੀਆ ਜੀ।